ਰੰਗਲਾ ਪੰਜਾਬ ਸਾਰਾ ਫਿੱਕਾ ਪੈ ਗਿਆ, ਬਸ ਮੱਥੇ 'ਤੇ ਕਲੰਕ ਵਾਲਾ ਟਿੱਕਾ ਰਹਿ ਗਿਆ। ਰੁੱਲ ਗਈ ਜਵਾਨੀ ਦੁੱਧ ਮੱਖਣਾ ਨਾਲ ਭਾਲੀ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲੈ ਗਿਆ। ਹਨੇਰੀ ਨਸ਼ਿਆਂ ਦੀ ਕਰਕੇ ਅਟੈਕ ਬੈਠ ਗਈ, ਜੇਬਾਂ ਸਭਨਾਂ ਦੀ 'ਚ ਨਾਗਣੀ ਬਲੈਕ ਬੈਠ ਗਈ। ਦੱਸੋ ਕਿੱਥੋਂ ਵਧੂ ਫੁੱਲੂ ਪੰਜਾਬ ਦਾ ਇਹ ਬੂਟਾ, ਜਿਹਦੀ ਜੜ੍ਹਾਂ ਵਿੱਚ ਸਦਾ ਲਈ ਸਮੈਕ ਬੈਠ ਗਈ। ਸਿਗਰਟ ਬੀੜੀ ਜਰਦਾ ਦਾਰੂ, ਬਣੇ ਨਸ਼ੇੜੀ ਸਾਰੇ ਕੰਮਕਾਰੂ। ਭੁੱਕੀ ਡੋਡੇ ਖਾਣ ਅਫੀਮਾਂ, ਮੈਡੀਕਲ ਨਸ਼ਾ ਸਿਹਤ 'ਤੇ ਮਾਰੂ। ਜਨਤਾ ਵਿੱਚ ਨਸ਼ਾ ਸ਼ਰੇਆਮ ਵਿਕਦਾ, ਬਿਨਾਂ ਨਸ਼ੇ ਤੋਂ ਗੱਭਰੂ ਵੀ ਕੋਈ ਕੋਈ ਟਿਕਦਾ। ਲੱਗੀ ਰਹਿੰਦੀ ਭੀੜ ਨਿੱਤ ਠੇਕਿਆਂ ਦੇ ਉੱਤੇ, ਕੋਈ ਖੇਡ ਦੇ ਮੈਦਾਨ 'ਚ ਵਿਰਲਾ ਹੀ ਦਿਖਦਾ। ਕਿਉਂ ਵਧੀਕੀ ਨਸ਼ਿਆਂ ਦੀ ਚੁੱਪਚਾਪ ਅਸੀਂ ਸਹੀਏ, ਕਿਉਂ ਵਿਰਾਸਤਾਂ ਦਾ ਮੁੱਲ ਨਿੱਤ ਬਲੀਆਂ 'ਚ ਦਈਏ। ਨਵਾਂ ਕਰਕੇ ਆਗਾਜ਼ ਅਸੀਂ ਚੁੱਕਾਂਗੇ ਆਵਾਜ਼, ਨਸ਼ਾ ਮੁਕਤ ਪੰਜਾਬ ਵਾਲਾ ਬੀੜਾ ਅਸੀਂ ਲਈਏ।